Babushahi ਦੇਖ ਰਹੇ ਹੋ ਤੁਸੀਂ, ਗੱਲਬਾਤ ਕਰਾਂਗੇ ਪੰਜਾਬੀ ਲੇਖਕ ਹਰਪ੍ਰੀਤ ਸਿੰਘ ਸੇਖੋਂ ਦੇ ਨਾਲ। ਨਵਾਂ ਗੀਤ Sukhwinder Singh ਜਿਹੜੇ ਬਹੁਤ ਵੱਡੇ ਕਲਾਕਾਰ ਨੇ, ਪੰਜਾਬੀ ਗਾਣਾ ਲੈ ਕੇ ਆਏ ਨੇ, ਉਸ ਬਾਰੇ ਵੀ ਗੱਲਬਾਤ ਕਰਾਂਗੇ ਤੇ ਹੋਰ ਕਈ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਸੇਖੋਂ ਸਾਹਿਬ, ਕੀ ਹਾਲ ਚਾਲ ਹੈ ਜੀ, ਕੀ ਚੱਲ ਰਿਹਾ ਅੱਜ ਕੱਲ੍ਹ?
ਬਹੁਤ ਵਧੀਆ ਜੀ, thank you so much. ਬਸ ਆਹੀ ਕੁਝ ਤੁਸੀਂ ਦੇਖ ਰਹੇ ਹੋ, ਪ੍ਰੈਸ ਕਾਨਫਰੰਸ, ਗੀਤ ਲਿਖ ਲਿਆ, ਕਿਸੇ ਦਾ ਰਿਲੀਜ਼ ਹੋ ਗਿਆ ਤੇ ਕਲਚਰਲ ਇਵੈਂਟਸ ਹੀ ਆ, ਬਾਕੀ ਤਾਂ ਲਾਈਫ 'ਚ ਜੋ ਚੱਲ ਰਿਹਾ ਹੈ ਹੀ ਆ।
ਅੱਛਾ, Sukhwinder Singh ਨੇ ਕਹਿ ਲਓ ਵੀ ਵਾਪਸੀ ਕੀਤੀ ਹੈ, ਕਿਉਂਕਿ ਪੰਜਾਬੀਆਂ ਨੂੰ ਲੱਗਦਾ ਹੋਣਾ ਅਕਸਰ ਜਦੋਂ ਗਾਣੇ, ਕਿਉਂਕਿ ਉਹਨਾਂ ਦੇ ਫਿਲਮਾਂ 'ਚ ਸੁਣਦੇ ਆ ਜਾਂ ਇੱਧਰ ਉੱਧਰ, ਕਿ ਕੋਈ ਪੰਜਾਬ ਦੇ ਵਿੱਚ ਵੀ ਸ਼ਾਇਦ ਪੰਜਾਬੀ ਗਾਣਾ ਆਵੇ ਦੁਬਾਰਾ ਜਾਂ ਕੋਈ ਠੇਠ ਪੰਜਾਬੀ ਹੋਵੇ, ਪਰ ਬਹੁਤ ਸਾਲਾਂ ਤੋਂ ਐ ਨਹੀਂ ਹੋ ਰਿਹਾ ਸੀਗਾ। ਸੋ ਕਾਫੀ ਸਮੇਂ ਬਾਅਦ ਹੋਇਆ ਤੇ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬੀਆਂ ਦੀ ਗੱਲ ਤਾਂ ਹੋਊਗੀ ਕਿਉਂਕਿ ਮੈਂ ਆਪ ਵੀ ਪੰਜਾਬੀ ਹਾਂ, ਉਹਦਾ ਦੋਸਤ ਚਾਹੇ ਹੈਗਾ, ਤੇ ਸਾਡੇ ਆਪਣੇ ਮਨ ਦੀ ਵੀ ਇੱਛਾ ਸੀ ਕਿਉਂਕਿ ਸੁਖਵਿੰਦਰ ਭਾਜੀ ਦੀ ਆਵਾਜ਼ ਦੇ ਵਿੱਚ ਇੱਕ ਅਲੱਗ ਜਿਹੀ ਖਿੱਚ ਆ, ਜਿਵੇਂ ਉਹ ਆਪ ਹੀ ਕਹਿ ਰਹੇ ਸੀ ਅੰਦਰ, ਉਹਨਾਂ ਦੀ ਆਵਾਜ਼ ਐਂ ਲੱਗਦਾ ਵੀ ਜਿਵੇਂ ਇੱਕ ਉਹ ਨਾਗ ਨਹੀਂ ਵਲ ਖਾਂਦਾ ਵੀ ਕਦੇ ਉੱਪਰ ਕਦੇ ਥੱਲੇ ਕਦੇ ਸਾਈਡ ਤੇ ਇੱਧਰ ਉੱਧਰ ਨਿਕਲ ਕੇ, ਉਹ ਕਮਾਲ ਮਤਲਬ ਉਹੀ ਕਰ ਸਕਦੇ ਆ। ਮੈਨੂੰ ਲੱਗਦਾ ਇਹੀ ਕਾਰਨ ਆ ਕਿ ਪਹਿਲਾਂ ਉਹਨਾਂ ਦੇ ਗੀਤ ਨੂੰ ਇੱਕ ਨੂੰ ਆਸਕਰ ਮਿਲਿਆ ਤੇ ਅਸੀਂ ਤਾਂ ਇੱਛਾ ਕਰਦੇ ਹਾਂ ਕਿ ਉਹਨਾਂ ਨੂੰ ਹੋਰ ਆਸਕਰ ਹੀ ਮਿਲਣ, ਕਿਉਂਕਿ ਫਿਲਮ ਫੇਅਰ ਇਹ ਤਾਂ ਪਤਾ ਹੀ ਨਹੀਂ ਕਿੰਨੇ ਮਿਲ ਗਏ ਆ। ਔਰ ਪੰਜਾਬੀ ਇੰਡਸਟਰੀ 'ਚ ਆਉਣਾ ਉਹਨਾਂ ਦਾ ਇਸ ਕਰਕੇ ਵੀ ਵੱਡੀ ਗੱਲ ਆ ਕਿਉਂਕਿ ਬਾਲੀਵੁੱਡ ਦੀ ਗੱਲ ਛੱਡੋ ਤੁਸੀਂ, ਸਾਊਥ ਦੀਆਂ ਫਿਲਮਾਂ ਦੇ ਲਈ ਵੀ ਕਈ ਵਾਰੀ ਇਸ ਲਈ ਫਿਲਮ ਲੇਟ ਹੁੰਦੀ ਆ ਵੀ ਸੁਖਵਿੰਦਰ ਭਾਜੀ ਦਾ ਗੀਤ ਚਾਹੀਦਾ ਉਹਦੇ 'ਚ ਤੇ ਉਹਨਾਂ ਕੋਲੇ ਟਾਈਮ ਨਹੀਂ ਹੈ, ਪਰ ਇਹਦੇ ਲਈ ਉਹਨਾਂ ਨੇ ਸਮਾਂ ਕੱਢਿਆ ਪੰਜਾਬੀ ਗਾਣੇ ਲਈ, ਕਿਉਂਕਿ ਸਾਡੀ ਸਾਰਿਆਂ ਦੀ ਦਿਲੀ ਇੱਛਾ ਸੀ। 10-12 ਸਾਲ ਹੋ ਚੁੱਕੇ ਆ ਤੁਸੀਂ ਪੰਜਾਬੀ ਦੇ ਲਈ ਮਿਲਦੇ ਆ, ਮਹੀਨੇ ਦੋ ਮਹੀਨੇ ਬਾਅਦ ਜਦੋਂ ਇੱਥੇ ਆਉਂਦੇ ਆ ਅਸੀਂ ਇਕੱਠੇ ਹੁੰਦੇ ਆ, ਪਰ ਪੰਜਾਬੀਆਂ ਲਈ ਕੋਈ ਕੀਤਾ ਜਾਵੇ ਤੇ ਇਹ ਇੱਕ ਜਿਵੇਂ ਕਹਿੰਦੇ ਆ ਨਾ ਕੈਟਾਲਿਸਟ ਦਾ ਕੰਮ ਕਰੂਗਾ। ਅਸੀਂ ਇੱਕ ਵਾਰੀ ਸ਼ੁਰੂਆਤ ਕਰਾਈ ਆ ਤੇ ਮੈਨੂੰ ਲੱਗਦਾ ਤੁਸੀਂ ਵੀ ਜਿਵੇਂ ਆਮ ਲੋਕਾਂ ਤੋਂ, ਕਿਉਂਕਿ ਗੀਤ ਬੜਾ ਅੱਛਾ ਬਣਿਆ ਤੇ ਉਹਨਾਂ ਨੂੰ ਹੁੰਗਾਰਾ ਮਿਲਣਾ, ਇਹਦੇ ਕਰਕੇ ਮੈਨੂੰ ਲੱਗਦਾ ਅੱਗੇ ਫਿਰ ਉਹ ਜਿਵੇਂ ਕਹਿੰਦੇ ਸੀ ਵੀ ਇਹ ਟੋਏ ਟ੍ਰੇਨ ਆ, ਵੀ ਮੈਂ ਰੌਕਟ ਤਾਂ ਹੈ ਨਹੀਂਗਾ ਵੀ ਇੱਕਦਮ ਅੱਗੇ ਜਾਵਾਂ, ਪਰ ਟੋਏ ਟ੍ਰੇਨ ਆ ਜਿਹੜੀ ਚੱਲਦੀ ਰਹਿੰਦੀ ਆ, ਰੁਕਦੀ ਨਹੀਂ ਕਿਤੇ ਤੇ ਚੱਲਦੀ ਰਹੂਗੀ ਇਹ ਮੈਨੂੰ ਲੱਗਦਾ।
ਅੱਛਾ, ਇੱਕ ਚਲੋ ਜਿਵੇਂ ਤੁਸੀਂ ਕਿਹਾ ਵੀ ਪੰਜਾਬੀ ਗਾਣਾ ਚਾਹੁੰਦੇ ਸੀ ਸਾਰੇ ਵੀ ਹੋਵੇ, ਚਲੋ ਹੋਵਿਆ ਵੀ, ਪਰ ਉਹਦੇ ਵਿੱਚ ਵੀ ਸੋਨੇ ਤੇ ਸੁਹਾਗਾ ਹੋ ਗਿਆ ਵੀ Babu Singh Maan ਜੀ ਨੇ ਗੀਤ ਲਿਖ ਕੇ ਦੇਤਾ, ਵੀ ਉਸ ਤੋਂ ਵਧੀਆ ਹੋਰ ਕੀ ਚੋਇਸ ਹੋ ਸਕਦੀ ਸੀਗੀ। ਸੋ ਉਹ ਤੁਹਾਨੂੰ ਕਿਵੇਂ ਲੱਗਿਆ ਜਦੋਂ ਤੁਹਾਨੂੰ ਪਹਿਲਾਂ ਹੀ ਦਿਖ ਰਿਹਾ ਸੀ ਕਿ ਬੜਾ ਵਧੀਆ ਇੱਕ ਪ੍ਰੋਡਕਟ ਬਣੂਗਾ?
ਦੇਖੋ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਵੀ ਸੁਖਵਿੰਦਰ ਭਾਜੀ ਦੀ ਆਵਾਜ਼ ਆ ਜਿਹੜੀ, ਉਹਦੇ ਲਈ ਤਾਂ ਕਿਸੇ ਤਰ੍ਹਾਂ ਦੇ ਮੈਨੂੰ ਲੱਗਦਾ ਸਰਟੀਫਿਕੇਟ ਦੀ ਲੋੜ ਨਹੀਂ ਹੈ। ਤੇ ਦੂਸਰੀ ਗੱਲ ਇਹ ਹੈ ਕਿ ਜੇ ਮਾਨ ਸਾਹਿਬ ਬਾਰੇ ਗੱਲ ਕੀਤੀ ਜਾਵੇ, ਅਸੀਂ ਅਕਸਰ ਉਹਨਾਂ ਦੇ ਪੁਰਾਣੇ ਗਾਣੇ, ਮਤਲਬ ਮੈਂ ਦੇਖਿਆ ਕਿ ਪਹਿਲਾ ਗਾਣਾ ਜਿਹੜਾ ਉਹਨਾਂ ਨੇ ਲਿਖਿਆ 59 'ਚ ਲਿਖਿਆ ਜਿਹੜੀ ਗੱਲ ਨੂੰ ਅੱਜ ਤੋਂ ਦੇਖੋ ਤੁਸੀਂ 66 67 ਸਾਲ ਪਹਿਲਾਂ, ਮਤਲਬ ਮੈਨੂੰ ਲੱਗਦਾ ਵੀ ਆਪਾਂ ਤਾਂ ਉਮਰ ਵੀ ਅੱਧੀਆਂ ਤੇ ਹੋਵਾਂਗੇ, ਤੁਸੀਂ ਵੀ ਤੇ ਮੈਂ ਵੀ ਉਸ ਤੋਂ, ਜਦੋਂ ਦੇ ਉਹ ਗੀਤ ਲਿਖ ਰਹੇ ਆ। ਤੇ ਉਹਨਾਂ ਦੇ ਗੀਤਾਂ ਚੋਂ ਹੀ ਤਕਰੀਬਨ, ਜੇ ਆਪਾਂ ਨਾ ਮੈਂ ਕਿਸੇ ਨੂੰ ਹਰਟ ਕਰਾਂ, ਤੇ 70-75% ਜਿਹੜੇ ਗੀਤ ਅੱਜ ਵੀ ਚੱਲ ਰਹੇ ਆ, ਉਹਨਾਂ ਦੇ ਮੁਖੜੇ, ਉਹਨਾਂ ਦੀਆਂ ਲਾਈਨਾਂ ਉਹ ਮਾਨ ਸਾਹਿਬ ਦੇ ਗੀਤਾਂ ਚੋਂ ਹੀ ਲਈਆਂ ਹੋਈਆਂ। ਔਰ ਪਾਕਿਸਤਾਨ ਤੱਕ ਮਤਲਬ ਵੱਡੇ ਵੱਡੇ ਗਾਣੇ ਕਿ ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਅੰਦਰ ਦੱਸ ਰਹੇ ਸੀ ਅੰਬਰਸਰੀਆ ਮੁੰਡਿਆ ਵੇ ਕੱਚੀਆਂ ਅੰਬੀਆਂ ਨਾ ਤੋੜ, ਮਤਲਬ ਕਿਸ ਕਿਸ ਤਰ੍ਹਾਂ ਦੇ ਜਿਨ੍ਹਾਂ ਦੇ ਗੀਤ ਮਤਲਬ ਮੁਹੰਮਦ ਰਫੀ ਨੇ ਗਾਏ ਹੋਣ, ਸ਼ਮਸ਼ਾਦ ਬੇਗਮ ਨੇ ਗਾਏ ਹੋਣ, ਲਤਾ ਮੰਗੇਸ਼ਕਰ ਨੇ ਗਾਏ ਹੋਣ, ਆਸ਼ਾ ਭੋਸਲੇ ਨੇ ਗਾਏ ਹੋਣ। ਤੇ ਮੈਨੂੰ ਲੱਗਦਾ ਇਸ ਗੱਲ 'ਚ ਸ਼ੱਕ ਹੀ ਨਹੀਂ ਸੀ ਵੀ ਜਦੋਂ ਇਹ ਦੋਨੇ ਜਾਣੇ ਕੋਈ ਲੈ ਕੇ ਆਉਣਗੇ ਤਾਂ ਗੱਲ ਦੁਨੀਆ ਤੇ ਕੋਈ ਵੱਖਰੀ ਹੋਊਗੀ। ਤੇ ਅਸੀਂ ਤਾਂ ਪਹਿਲਾਂ ਹੀ ਬੜੇ ਐਕਸਾਈਟਡ ਸੀ ਇਸ ਲਈ, ਕਿਉਂਕਿ ਡੇ 1 ਤੋਂ ਸਾਡੀਆਂ ਸਿਟਿੰਗ ਜਦੋਂ ਦੀਆਂ ਸ਼ੁਰੂ ਹੋਈਆਂ ਇਸ ਗੀਤ ਬਾਰੇ, ਕੁਦਰਤੀ ਚਲੋ ਮੇਰੀ ਦੋਨਾਂ ਨਾਲ ਦੋਸਤੀ ਹੋਣ ਕਰਕੇ ਮੈਂ ਵੀ ਵਿੱਚ ਬੈਠਾ ਹੁੰਦਾ ਸੀ, ਤਾਂ ਉਦੋਂ ਦੇ ਹੀ ਅਸੀਂ ਐਕਸਾਈਟਡ ਸੀ ਇਸ ਦਿਨ ਲਈ ਵੀ ਇਹਦੀ ਵੀਡੀਓ ਕਦੋਂ ਆਊਗੀ, ਕਦੋਂ ਰਿਲੀਜ਼ ਹੋਊਗਾ ਤੇ ਅਸੀਂ ਫਾਈਨਲੀ ਦੇਖਣਾ।
ਅੱਛਾ, ਇੱਕ ਹੋਰ ਜਿਵੇਂ ਚਲੋ ਇਹ ਗੀਤ ਤਾਂ ਹੁਣ ਆ ਹੀ ਚੁੱਕਿਆ, ਇੱਕ ਸਾਨੂੰ ਪਤਾ ਲੱਗਿਆ ਕਿ ਸਰਦੂਲ ਸਿਕੰਦਰ ਜੀ ਦੇ ਬੇਟੇ ਨੂੰ ਹੁਣ ਲਾਂਚ ਕੀਤਾ ਜਾ ਰਿਹਾ ਹੈ, ਉਹਨਾਂ ਦੀ ਵੀ ਤਮੰਨਾ ਸੀਗੀ ਤੇ ਉਹਨਾਂ ਦਾ ਗੀਤ ਤੁਸੀਂ ਲਿਖ ਕੇ ਦੇ ਰਹੇ ਹੈਗੇ ਹੋ, ਉਹਦੇ ਬਾਰੇ ਵੀ ਦੱਸੋ।
ਨਹੀਂ, ਉਹ ਸਰਦੂਲ ਸਿਕੰਦਰ ਜੀ ਨਹੀਂ, ਉਹ ਐਕਚੁਅਲੀ ਹੈਗਾ ਜੀ ਆਪਣੇ ਸੁਰਿੰਦਰ ਛਿੰਦਾ ਜੀ ਦੇ।
ਅੱਛਾ ਅੱਛਾ, ਠੀਕ ਹੈ।
ਕਿਉਂਕਿ ਛਿੰਦਾ ਭਾਜੀ ਮੇਰੇ ਚਲੋ ਕਲੋਜ਼ ਦੋਸਤਾਂ ਚੋਂ ਸੀ, ਬਹੁਤ ਹੀ ਖਾਸ ਦੋਸਤਾਂ ਚੋਂ, ਮਤਲਬ ਭਰਾ ਹੀ ਕਹੀਏ ਅਸੀਂ, ਉਹ ਦੋਸਤੀਆਂ ਰਹਿ ਨਹੀਂ ਜਾਂਦੀਆਂ ਫਿਰ, ਉਹ ਦੋਸਤੀ ਵਰਡ ਕਈ ਵਾਰੀ ਛੋਟਾ ਲੱਗਦਾ ਤੇ ਅਸੀਂ ਭਰਾ ਵੀ ਵਰਤਦੇ ਹਾਂ। ਮੇਰੇ ਗੁਆਂਢੀ ਵੀ ਸੀ, ਦੋਸਤ ਵੀ ਸੀ, ਭਰਾ ਵੀ ਸੀ, ਤੇ ਜਿੰਨੀ ਨੇੜਤਾ ਉਹਨਾਂ ਨਾਲ ਸੀ ਉਹ ਘੱਟ ਹੀ ਕਿਸੇ ਨਾਲ ਮੇਰੀ ਰਹੀ ਆ। ਤੇ ਉਹਨਾਂ ਦੇ ਬੇਟੇ ਦੀ ਆਪਣੀ ਇਹ ਇੱਛਾ ਸੀ, ਮਨਿੰਦਰ ਛਿੰਦਾ, ਉਹ ਅੱਛਾ ਗਾਉਂਦਾ, ਕਾਫੀ ਅੱਛੀ ਆਵਾਜ਼ ਆ ਉਹਦੀ, ਪਹਿਲਾਂ ਗਾਣੇ ਉਹ ਕਰਦਾ ਵੀ ਰਿਹਾ, ਪਰ ਫਿਰ ਉਹਦੇ ਮਨ 'ਚ ਹੁਣ ਸੀ, ਕੈਨੇਡਾ ਚਲਾ ਗਿਆ ਸੀ, ਕਿ ਪਾਪਾ ਦੇ ਜਾਣ ਤੋਂ ਬਾਅਦ, ਭਾਜੀ ਦੇ ਜਾਣ ਤੋਂ ਬਾਅਦ ਉਹਦਾ ਸੀ ਵੀ ਭਾਜੀ ਆਪਾਂ ਕੋਈ ਕੰਮ ਕਰੀਏ, ਕਿਉਂਕਿ ਪਹਿਲਾਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਹਟੇ ਹਾਂ, ਜਿਹੜੀ ਹੰਸ ਭਾਜੀ ਨੇ, ਮਤਲਬ ਬੜਾ ਜ਼ਬਰਦਸਤ ਉਹਨਾਂ ਦੀ ਆਵਾਜ਼ ਦੇ ਵਿੱਚ ਉਹ ਰਹੀ। ਤੇ ਹੁਣ ਜਦੋਂ ਇਹ ਦੁਬਾਰਾ ਮੌਕਾ ਆਇਆ ਤੇ ਫਿਰ ਸੈਕੰਡ ਥਾਟ ਮੇਰੇ ਕੋਲੇ ਹੈ ਹੀ ਨਹੀਂ ਸੀ, ਕਿਉਂਕਿ ਜਦੋਂ ਮਨਿੰਦਰ ਛਿੰਦਾ ਮੈਨੂੰ ਕਹਿ ਰਿਹਾ, ਮੇਰਾ ਛੋਟਾ ਭਰਾ, ਤੇ ਅਸੀਂ ਉਹ ਨਾਲ ਹੀ ਗੀਤ ਸੀ ਜਿਹੜਾ ਉਹਦੀ ਤਿਆਰੀ ਕੀਤੀ। ਐਂਡ ਉਹਦਾ ਮਿਊਜ਼ਿਕ ਆ ਜਿਹੜਾ ਉਹ ਗੁਰਮੀਤ ਸਿੰਘ ਆਪਣੇ ਜਿਹੜੇ ਬਾਲੀਵੁੱਡ ਦੇ ਬੜੇ ਅੱਛੇ ਮਿਊਜ਼ਿਕ ਡਾਇਰੈਕਟਰ ਆ, ਉਹਨਾਂ ਨੇ ਦਿੱਤਾ। ਕੰਪੋਜੀਸ਼ਨ ਮੇਰੀ ਆ, ਲਿਖਿਆ ਮੇਰਾ ਉਹ, ਤੇ ਮਨਿੰਦਰ ਛਿੰਦਾ ਨੇ ਗਾਇਆ। ਔਰ ਉਹਨੂੰ ਜ਼ੀ ਜਿਹੜੀ ਆ ਆਪਣੀ ਕੰਪਨੀ ਬੜੀ ਜਲਦੀ ਰਿਲੀਜ਼ ਕਰਨ ਜਾ ਰਹੀ ਆ, ਹੋ ਸਕਦਾ ਹਫਤੇ ਜਾਂ 10 ਦਿਨ ਦੇ ਵਿੱਚ ਉਹ ਰਿਲੀਜ਼ ਹੋ ਜਾਏਗਾ।
ਠੀਕ ਹੈ। ਤੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਰਾਈਟਰਸ ਨੇ, ਉਹਨਾਂ ਚੋਂ ਤੁਹਾਨੂੰ ਕਿਹੜੇ ਲੱਗਦੇ ਨੇ ਕਿ ਜਿਹੜੇ ਬੜੇ ਕਮਾਲ ਦਾ ਲਿਖ ਰਹੇ ਨੇ? ਕਿਉਂਕਿ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਅੱਜ ਕੱਲ੍ਹ ਉਵੇਂ ਦੇ ਕੰਟੈਂਟ ਨਹੀਂ ਲਿਖਿਆ ਜਾ ਰਿਹਾ, ਕਮਰਸ਼ੀਅਲ ਹੋ ਗਏ ਸਾਰੇ ਸਬਜੈਕਟ ਵੀ, ਪਰ ਫਿਰ ਵੀ ਕੁਛ ਕੁ ਜਿਹੜੇ ਰਾਈਟਰਸ ਹੋਣਗੇ ਜਿਹੜੇ, ਕਿਉਂਕਿ ਤੁਸੀਂ ਆਪ ਰਾਈਟਰ ਹੋ, ਕਿ ਬਤੌਰ ਰਾਈਟਰ ਤੁਹਾਨੂੰ ਲੱਗਦਾ ਕਿ ਯਾਰ ਇਹ ਅੱਜ ਦੇ ਯੰਗ ਵੀ ਨੇ ਤੇ ਪਰ ਬੜਾ ਸੋਹਣਾ ਲਿਖ ਰਹੇ ਨੇ?
ਦੇਖੋ, ਆਪਣੇ ਆਪ 'ਚ ਮੈਂ ਤਾਂ ਇਹੀ ਕਹੂੰਗਾ ਕਿ ਸਾਰੇ ਹੀ ਬੜਾ ਅੱਛਾ ਲਿਖਦੇ ਆ, ਤੇ ਚਾਹੇ ਉਹਨਾਂ ਦਾ ਕਿਸੇ ਤਰ੍ਹਾਂ ਦਾ ਕੰਟੈਂਟ ਕਿਸ ਤਰ੍ਹਾਂ ਦਾ ਵੀ ਹੋਵੇ, ਪਰ ਜਿਹੜੇ ਬੰਦੇ ਚੱਲ ਰਹੇ ਆ, ਪਾਪੂਲਰ ਆ, ਤੇ ਉਹ ਸਾਰੇ ਅੱਛਾ। ਪਰ ਜੇ ਮੈਂ ਵੈਸੇ ਕਹਾਂ, ਇਸ ਲਈ ਨਹੀਂ ਸਿਰਫ ਵੀ ਮੇਰੀ ਦੋਸਤੀ ਆ, ਤੇ ਪਰਸਨਲ ਮੇਰੇ ਜਿਹੜੇ ਅੱਜ ਦੇ ਆ ਉਹਨਾਂ ਚੋਂ ਫੇਵਰੇਟ ਮੇਰਾ ਹੈਪੀ ਰਾਏਕੋਟੀ ਆ, ਤੇ ਦੋਸਤੀ ਇੱਕ ਵੱਖਰਾ ਕਾਰਨ ਆ, ਪਰ ਜਿਹੜੀ ਚੀਜ਼ ਉਹ ਲਿਖਦਾ, ਮੈਨੂੰ ਲੱਗਦਾ ਕਿ ਉਹ ਕੁਛ ਨਾ ਕੁਛ ਜਿਹੜਾ ਸੱਭਿਅਕ ਤਰੀਕੇ ਦੇ ਨਾਲ ਲਿਖਣ ਦੀ ਕੋਸ਼ਿਸ਼ ਕਰਦਾ, ਮੀਨਿੰਗਫੁਲ ਹੁੰਦਾ ਉਹਦਾ ਲਿਖਿਆ ਜੀ।
ਤੇ ਹੋਰ ਤੁਸੀਂ ਆਉਣ ਵਾਲੇ ਸਮੇਂ 'ਚ ਕੀ ਕੀ ਸੋਚਿਆ ਹੋਇਆ, ਕਿਸ ਤਰ੍ਹਾਂ ਦੇ ਜਿਹੜੇ ਸਬਜੈਕਟਸ ਤੇ ਕੰਮ ਕਰਨ ਦਾ ਸੋਚ ਰਹੇ ਹੋ?
ਦੇਖੋ, ਸਬਜੈਕਟ ਤਾਂ ਮੈਂ ਦੇਖਿਆ ਕਈ ਵਾਰੀ ਤੁਹਾਨੂੰ ਮੌਕੇ ਦੇ ਅਨੁਸਾਰ ਹੀ ਕਰਨਾ ਪੈਂਦਾ, ਕਿਉਂਕਿ ਲਿਖਿਆ ਹੋਇਆ ਤਾਂ ਮੈਟਰ ਪਿਆ ਹੀ ਹੁੰਦਾ, ਮੇਰੇ ਕੋਲ ਵੀ ਪਿਆ। ਜਿਵੇਂ ਹੁਣ ਮਨਿੰਦਰ ਦਾ ਸੀ ਕਿ ਸਾਨੂੰ ਆ ਬੀਟ Song ਹੀ ਚਾਹੀਦਾ ਭਾਜੀ, ਤੇ ਫਿਰ ਉਹਦੇ ਲਈ ਬੀਟ, ਔਰ ਹੋਇਆ ਵੀ ਇਸ ਤਰ੍ਹਾਂ ਕਿ ਅਸੀਂ ਤਿੰਨੇ, ਮਨਿੰਦਰ ਮੇਰੇ ਕੋਲੇ ਆਇਆ, ਬਾਅਦ ਚ ਕਾਲ ਆਈ ਉਹਦੀ, ਮੈਂ, ਮਨਿੰਦਰ ਤੇ ਗੁਰਮੀਤ ਭਾਜੀ ਅਸੀਂ ਫੋਨ ਤੇ ਸੀ, ਅਸੀਂ 10 ਮਿੰਟ ਗੱਲ ਕਰ ਰਹੇ ਸੀ। ਜਿਵੇਂ ਮਾਨ ਸਾਹਿਬ ਕਹਿੰਦੇ ਸੀ ਵੀ ਜੇ ਲਿਖਣਾ ਹੋਵੇ ਤਾਂ 5 ਮਿੰਟ 'ਚ ਵੀ ਕਈ ਵਾਰੀ ਲਿਖਿਆ ਜਾਂਦਾ। ਉਹ ਗੱਲ ਕਰਦੇ ਕਰਦੇ ਹੀ ਉੱਥੋਂ ਆਈਡੀਆ ਡਿਵੈਲਪ ਹੋਇਆ ਤੇ ਮੈਂ ਉਹਨਾਂ ਦੋਨਾਂ ਨੂੰ ਹੋਲਡ ਕਰਾ ਕੇ ਤੇ 8-10 ਮਿੰਟ 'ਚ ਹੀ ਉਹ ਗੀਤ ਲਿਖਿਆ ਗਿਆ। ਤੇ ਇਸੇ ਤਰ੍ਹਾਂ ਹੁਣ ਬਾਲੀਵੁੱਡ ਦੇ ਵਿੱਚ ਵੀ 3-4 ਫਿਲਮਾਂ ਦੇ ਲਈ ਗਏ ਹੋਏ ਆ ਮੇਰੇ ਗੀਤ ਆ ਜਿਹੜੇ, ਉਹ ਲਗਾਤਾਰ, ਕਿਉਂਕਿ ਟਾਈਮ ਲੱਗਦਾ ਥੋੜ੍ਹਾ ਜਿਹਾ, ਇਹ ਲੈਂਥੀ ਪ੍ਰੋਸੈਸ ਆ। ਜਿਵੇਂ ਅੰਦਰ ਸੁਖਵਿੰਦਰ ਭਾਜੀ ਕਹਿ ਰਹੇ ਸੀ ਵੀ ਗੀਤ ਐਂ ਲੱਗਦਾ ਆਪਾਂ ਨੂੰ ਇਹ ਤਾਂ ਬਣ ਕੇ ਬਸ ਆ ਵੀਡੀਓ ਆ ਗਿਆ, ਘੰਟੇ ਕੁ ਦਾ ਕੰਮ ਹੋਣਾ, ਪਰ ਉਹਦੇ ਪਿੱਛੇ ਮੈਂ ਦੇਖਿਆ ਤਕਰੀਬਨ 6 ਮਹੀਨੇ ਤਾਂ ਬੜੇ ਆਰਾਮ ਨਾਲ ਲੱਗਦੇ ਆ, ਕਿਉਂਕਿ ਤੁਸੀਂ ਉਹ ਸਬਜੈਕਟ 'ਤੇ ਕੰਮ ਕਰਨਾ, ਫਿਰ ਉਹਦਾ ਸ਼ੂਟ ਬਾਰੇ ਦੇਖਣਾ, ਫਿਰ ਕਿਹੜੇ ਬੰਦੇ ਉਹਦੇ 'ਚ ਸਟਾਰ ਕਾਸਟ ਲੈਣੀ ਆ, ਰਿਲੀਜ਼ਿੰਗ ਆ ਉਹਦੀ, ਔਰ ਕੰਪਨੀਜ਼ ਦੀਆਂ ਫਾਰਮੈਲਿਟੀਜ਼ ਬੜੀਆਂ, ਸੋ ਇਸ ਕਰਕੇ ਟਾਈਮ ਲੱਗਦਾ ਤੇ ਅਲੱਗ-ਅਲੱਗ ਤਰ੍ਹਾਂ ਦੇ ਆ। ਪਰ ਇਹ ਜ਼ਰੂਰ ਮੈਂ ਤੁਹਾਨੂੰ ਦੱਸ ਸਕਦਾ ਕਿ ਜਿੰਨੇ ਵੀ ਹੁਣ ਆਉਣਗੇ ਗੀਤ, ਉਹ ਸਾਰੇ ਅਲੱਗ-ਅਲੱਗ ਰੰਗ ਦੇ ਹੋਣਗੇ, ਕੋਈ ਸੇਮ ਉਹਦੇ 'ਚ ਨਹੀਂ। ਹਾਂ, ਅਲੱਗ-ਅਲੱਗ ਵੰਨਗੀ ਹੋਊਗੀ ਸਾਰਿਆਂ ਦੀ, ਇੱਕ ਸੇਮ ਉਹਦੇ 'ਚ ਨਹੀਂ ਆਉਣਗੇ ਸਾਰੇ। ਜੀ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਹਰਪ੍ਰੀਤ ਸਿੰਘ ਸੇਖੋਂ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਜਿਨ੍ਹਾਂ ਨੇ ਆਪਣੇ ਅਪਕਮਿੰਗ ਪ੍ਰੋਜੈਕਟਸ ਬਾਰੇ ਵੀ ਗੱਲ ਕੀਤੀ ਹੈ ਤੇ ਨਾਲ ਹੀ ਜਿਹੜਾ ਨਾਗਣੀ ਗੀਤ Sukhwinder Singh ਲੈ ਕੇ ਆਏ ਨੇ, ਉਹ ਕਿਵੇਂ ਸਬੱਬ ਬਣਿਆ ਤੇ ਕਿਸ ਤਰ੍ਹਾਂ ਦੇ ਨਾਲ ਦੁਬਾਰਾ ਜਿਹੜੀ ਇਸ ਵਾਪਸੀ ਨੂੰ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਜਿਹੜੀ ਵਾਪਸੀ ਹੋ ਰਹੀ ਹੈ ਉਹਨੂੰ ਵੇਖਿਆ ਜਾ ਰਿਹਾ, ਉਸ ਬਾਰੇ ਵੀ ਗੱਲ ਕੀਤੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.